ਹਾਂਜੀ, ਉਮੀਦ ਹੈ ਜੀ ਹੁਣ ਤੇ ਤੁਸੀਂ english ਬੋਲਣਾ ਸ਼ੁਰੂ ਕਰ ਹੀ ਦਿੱਤਾ ਹੋਵੇਗਾ। ਥੋੜਾ ਥੋੜਾ ਹੀ ਸਹੀ, ਪਰ english ਬੋਲਣਾ ਸ਼ੁਰੂ ਕਰ ਦਿੱਤਾ ਹੋਵੇਗਾ। ਜੇ ਨਹੀਂ ਕੀਤਾ ਤੇ ਜਲਦੀ ਹੀ ਸ਼ੁਰੂ ਕਰ ਦਿਓ, ਕਿਉਂਕਿ ਅੱਜ ਹੈ forty-five days spoken English course ਦਾ ਡੇ ਪੰਜ ਤੇ ਅੱਜ ਆਪਾਂ ਸਿੱਖਾਂਗੇ ਪਾਸਟ ਬਾਰੇ, ਜੋ ਸਮਾਂ ਬੀਤ ਗਿਆ ਹੈ ਉਹਦੇ ਬਾਰੇ, ਉਹ ਗੱਲ ਕਿਵੇਂ ਕਰਨੀ ਹੈ, ਕਿਵੇਂ english ਦੇ ਵਿੱਚ ਉਸ ਚੀਜ਼ ਨੂੰ ਦੱਸਣਾ ਹੈ, ਉਹਦੇ ਬਾਰੇ ਗੱਲ ਕਰਾਂਗੇ। ਸੋ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਪਾਸਟ ਯਾਨੀ ਕਿ ਜੋ ਸਮਾਂ ਬੀਤ ਗਿਆ ਹੈ ਉਹਦੇ ਬਾਰੇ ਆਪਾਂ ਦੱਸਣਾ ਹੈ। ਫੋਰ ਐਗਜ਼ਾਮਪਲ, ਤੁਸੀਂ ਮੈਂ ਤੁਹਾਨੂੰ ਪੁੱਛਾਂ ਕਿ ਤੁਸੀਂ ਕੱਲ ਸਾਰਾ ਦਿਨ ਕੀ ਕੀਤਾ, ਲਾਸਟ ਮੰਥ ਤੁਸੀਂ ਕੀ ਕੀਤਾ। ਸੋ ਐਸੇ ਕੰਮ ਜੋ ਆਪਾਂ ਆਲਰੇਡੀ ਕਰ ਚੁੱਕੇ ਹਾਂ, ਪਾਸਟ ਵਿੱਚ ਕਰ ਚੁੱਕੇ ਹਾਂ, ਜੋ ਸਮਾਂ ਬੀਤ ਗਿਆ ਹੈ ਤੇ ਉਹਦੇ ਬਾਰੇ ਦੱਸਣਾ ਹੈ। ਐਗਜ਼ਾਮਪਲ ਜਿਵੇਂ ਕਿ ਮੈਂ ਕੱਲ ਮਾਰਕੀਟ ਗਿਆ ਸੀ, ਮੈਂ ਕੱਲ ਪੀਜ਼ਾ ਖਾਧਾ ਸੀ, ਮੈਂ ਆਪਣੇ ਇੱਕ ਦੋਸਤ ਨੂੰ ਮਿਲਿਆ ਸੀ, ਮੈਂ ਮੂਵੀ ਦੇਖੀ ਸੀ, ਲਾਸਟ ਸੰਡੇ ਮੈਂ ਆਪਣੇ ਦੋਸਤ ਦੇ ਘਰ ਗਿਆ ਸੀ, ਲਾਸਟ ਮੰਥ ਮੈਂ ਸ਼ਿਮਲਾ ਗਿਆ ਸੀ, ਲਾਸਟ ਈਅਰ ਮੈਂ ਉਹਦਾ ਵਿਆਹ ਅਟੈਂਡ ਕੀਤਾ ਸੀ। ਸੋ ਉਹ ਕੰਮ ਜੋ ਆਪਾਂ ਆਲਰੇਡੀ ਪਾਸਟ ਵਿੱਚ ਕਰ ਚੁੱਕੇ ਹਾਂ। ਹੁਣ ਪਾਸਟ ਕੁਝ ਵੀ ਹੋ ਸਕਦਾ, ਚਾਹੇ ਕੱਲ ਦੀ ਗੱਲ ਹੋਵੇ, ਚਾਹੇ ਸਵੇਰ ਦੀ ਗੱਲ ਹੋਵੇ, ਚਾਹੇ ਪਰਸੋਂ ਦੀ ਹੋਵੇ, ਇੱਕ ਮਹੀਨਾ, ਦੋ ਮਹੀਨਾ, ਸਾਲ, ਕੋਈ ਵੀ ਟਾਈਮ ਹੋਵੇ, ਸਿੰਪਲ ਪਾਸਟ ਉਹਨੂੰ ਆਪਾਂ ਕਹਿੰਦੇ ਹਾਂ। ਐਸੇ ਸੈਂਟੈਂਸਸ ਨੂੰ ਕਿਵੇਂ english ਵਿੱਚ ਬੋਲਾਂਗੇ? ਬਹੁਤ ਈਜ਼ੀ ਹੈ, ਬਹੁਤ ਈਜ਼ੀ ਹੈ, ਬਹੁਤ ਈਜ਼ੀ ਹੈ। ਸਿਰਫ ਔਰ ਸਿਰਫ ਆਈ ਆਪਣੀ ਗੱਲ ਕਰ ਰਹੇ ਹਾਂ, ਆਬਵੀਅਸਲੀ ਆਈ ਬੋਲਾਂਗੇ ਔਰ ਆਪਾਂ ਵਰਬ ਦੀ ਸੈਕਿੰਡ ਫਾਰਮ ਸੈਕਿੰਡ ਫਾਰਮ ਨੂੰ ਯੂਜ਼ ਕਰਾਂਗੇ। ਹੁਣ ਥੋੜਾ ਜਿਹਾ ਲੈਵਲ ਡਿਫਿਕਲਟ ਹੋ ਜਾਏਗਾ ਕਿਉਂਕਿ ਸਾਨੂੰ ਵਰਬ ਦੀ ਸੈਕਿੰਡ ਫਾਰਮ ਆਣੀ ਚਾਹੀਦੀ ਹੈ। ਸੋ ਪਹਿਲੇ ਸੈਕਿੰਡ ਫਾਰਮ ਆਣੀ ਜ਼ਰੂਰੀ ਹੈ। ਹੁਣ ਜ਼ਿਆਦਾਤਰ ਸੈਂਟੈਂਸ ਜੋ ਜ਼ਿਆਦਾਤਰ ਵਰਬਸ ਹੁੰਦੀਆਂ ਨੇ, ਐਕਸ਼ਨਸ ਹੁੰਦੇ ਨੇ, ਉਹਨਾਂ ਦੀ ਸੈਕਿੰਡ ਫਾਰਮ ਦੇ ਪਿੱਛੇ ਈਡੀ ਲੱਗ ਜਾਂਦਾ ਹੈ, ਲੇਕਿਨ ਕੁਝ ਇੱਕ ਵਰਬ ਐਸੀ ਹੁੰਦੀ ਹੈ ਜੋ ਈਡੀ ਨਹੀਂ ਲੱਗਦਾ, ਉਹਨਾਂ ਨੂੰ ਚੇਂਜ ਕਰਨਾ ਪੈਂਦਾ ਹੈ। ਠੀਕ ਹੈ ਜੀ, ਐਗਜ਼ਾਮਪਲ ਦੇਖਦੇ ਹਾਂ। ਜਿਵੇਂ ਕਿ ਕੱਲ ਮੈਂ ਮਾਰਕੀਟ ਗਿਆ ਸੀ। ਹੁਣ ਕੱਲ ਦੀ ਗੱਲ ਹੈ, ਪਾਸਟ ਦੀ ਗੱਲ ਹੈ। ਸੋ ਕੰਮ ਕੀ ਹੈ? ਜਾਣਾ, ਯਾਨੀ ਕਿ ਗਿਆ। ਹੁਣ ਜਾਣੇ ਦਾ ਪਾਸਟ ਹੁੰਦਾ ਗਿਆ ਸੀ। ਸੋ ਵਰਬ ਦੀ ਸੈਕਿੰਡ ਫਾਰਮ, ਹੁਣ ਫਰਸਟ ਫਾਰਮ ਹੁੰਦੀ ਹੈ ਗੋ, ਗੋ ਦੀ ਸੈਕਿੰਡ ਫਾਰਮ ਹੁੰਦੀ ਹੈ ਵੈਂਟ। ਗੋ ਦੀ ਸੈਕਿੰਡ ਫਾਰਮ ਹੁੰਦੀ ਹੈ went. So I went to market. ਹੁਣ ਜਗ੍ਹਾ ਹੈ ਮਾਰਕੀਟ ਹੈ, ਟੂ ਲਗਾਉਣਾ ਪਏਗਾ, ਪ੍ਰੈਪੋਜੀਸ਼ਨ ਕੰਪਲਸਰੀ ਹੋ ਜਾਏਗੀ। So I went to market, ਕੱਲ ਗਿਆ ਸੀ, ਯੈਸਟਰਡੇ ਲਿਖ ਦਿਓ। ਟਾਈਮ ਹਮੇਸ਼ਾ ਸੈਂਟੈਂਸ ਦੇ ਐਂਡ ਵਿੱਚ ਲਿਖਣਾ ਹੈ, ਕੋਈ ਵੀ ਟਾਈਮ ਹੋਏਗਾ ਸੈਂਟੈਂਸ ਦੇ ਐਂਡ ਵਿੱਚ ਲਿਖਿਓ ਜਦੋਂ ਆਪਾਂ ਸੈਂਟੈਂਸ ਬਣਾ ਰਹੇ ਹਾਂ। ਠੀਕ ਹੈ ਜੀ, I went to market yesterday. ਕੱਲ ਮੈਂ ਆਪਣੇ ਇੱਕ ਦੋਸਤ ਨੂੰ ਮਿਲਿਆ ਸੀ। ਹੁਣ ਮਿਲਣਾ ਕੀ ਹੁੰਦਾ? ਕਿਸੇ ਨੂੰ ਮੀਟ ਕਰਨਾ, ਮਿਲਣਾ। ਸੋ ਆਈ, ਹੁਣ ਮੀਟ ਦੀ ਸੈਕਿੰਡ ਫਾਰਮ ਹੁੰਦੀ ਹੈ ਮੈਟ, ਫਰਸਟ ਫਾਰਮ ਹੁੰਦੀ ਹੈ meet. So I met my friend. ਕੱਲ ਮਿਲਿਆ ਸੀ, ਯੈਸਟਰਡੇ ਲਿਖ ਦਾਂਗੇ। ਮੈਂ ਤੁਹਾਨੂੰ ਦੇਖਿਆ ਸੀ, ਮੈਂ ਤੁਹਾਨੂੰ ਵੇਖਿਆ ਸੀ, ਮੈਂ ਤੁਹਾਨੂੰ ਵੇਖਿਆ ਸੀ। ਆਈ ਦੇਖਣਾ ਹੁੰਦਾ ਸੀ, ਸੀ ਦੀ ਸੈਕਿੰਡ ਫਾਰਮ ਹੁੰਦੀ ਹੈ saw। I saw you. ਕਿਸੇ ਨੂੰ ਉੱਦਾਂ ਦੇਖਣਾ ਸੀ ਯੂਜ਼ ਕਰਦੇ ਆ। ਜਦੋਂ ਆਪਾਂ ਕੋਈ ਮੂਵੀ, ਕੋਈ ਕ੍ਰਿਕਟ ਮੈਚ, ਕੋਈ ਵੀ ਚੈਨਲ, ਕੋਈ ਪ੍ਰੋਗਰਾਮ ਟੀਵੀ ਦੇ ਉੱਪਰ ਦੇਖਦੇ ਹਾਂ, ਕੁਝ ਸਮੇਂ ਦੇ ਲਈ ਦੇਖਦੇ ਹਾਂ, ਜ਼ਿਆਦਾ ਸਮੇਂ ਦੇ ਲਈ, ਫਿਰ ਆਪਾਂ ਵਾਚ ਵਰਡ ਯੂਜ਼ ਕਰਦੇ ਹਾਂ, ਅਦਰਵਾਈਜ਼ ਸੀ ਯੂਜ਼ ਕਰਦੇ ਹਾਂ ਦੇਖਣ ਵਾਸਤੇ। ਠੀਕ ਹੈ ਜੀ, ਸੋ ਬਸ ਇਸ ਤਰੀਕੇ ਦੇ ਨਾਲ ਆਪਾਂ ਸੈਕਿੰਡ ਫਾਰਮ ਯੂਜ਼ ਕਰ ਸਕਦੇ ਹਾਂ। ਹੁਣ ਕਮਾਲ ਦੀ ਗੱਲ ਇਹ ਹੈ ਕਿ ਬਹੁਤ ਹੀ ਈਜ਼ੀ ਹੈ, ਹਰ ਇੱਕ ਸਿਰਫ ਆਪਣੇ ਵਾਸਤੇ ਹੀ ਨਹੀਂ ਕਿ ਮੈਂ ਮੈਂ ਮੈਂ, ਆਪਾਂ ਕਿਸੇ ਦੇ ਲਈ ਵੀ ਇਹੀ ਸੇਮ ਸਟਰਕਚਰ ਯੂਜ਼ ਕਰ ਸਕਦੇ ਹਾਂ। ਕਿਵੇਂ? ਜਿੱਦਾਂ ਕਿ ਉਹ ਮੇਰੇ ਘਰ ਆਇਆ ਸੀ। ਉਹ ਮੇਰੇ ਘਰ ਆਇਆ ਸੀ। ਹੁਣ ਉਹ ਯਾਨੀ ਕਿ ਕੋਈ ਲੜਕਾ ਹੋਏਗਾ, ਆਇਆ ਸੀ ਯਾਨੀ ਕਿ, ਸੋ ਲੜਕੇ ਦਾ ਨਾਮ ਆਪਾਂ ਹੀ ਬੋਲ ਸਕਦੇ ਹਾਂ, ਹੀ। ਜਾਂ ਤੇ ਉਹਦਾ ਨਾਮ ਲੈ ਲਈਏ, ਫੋਰ ਐਗਜ਼ਾਮਪਲ ਅਮਨ, ਜਾਂ ਆਪਾਂ ਹੀ ਬੋਲਦੇ ਹਾਂ ਕਿਉਂਕਿ ਅਮਨ ਇੱਕ ਲੜਕਾ ਹੈ। ਸੋ ਅਮਨ ਆਣਾ ਮਤਲਬ ਕਮ ਹੁੰਦਾ ਹੈ, ਸੈਕਿੰਡ ਫਾਰਮ ਹੁੰਦੀ ਹੈ ਕੇਮ, ਫਰਸਟ ਫਾਰਮ ਹੁੰਦੀ ਹੈ come. Aman came to my house. Aman came to my house. ਉਹਨੇ ਮੇਰੀ ਹੈਲਪ ਕੀਤੀ ਸੀ, he help, second form E D ਲੱਗ ਜਾਏਗਾ, he helped me. First form ਹੁੰਦੀ ਹੈ ਹੀ ਹੈਲਪ। ਸੋ ਇਸ ਤਰੀਕੇ ਦੇ ਨਾਲ ਕੋਈ ਵੀ ਆਪਾਂ ਪਾਸਟ ਵਿੱਚ ਸਿੰਪਲ ਸਿੰਪਲ ਪਾਸਟ ਦੇ ਵਿੱਚ ਕੋਈ ਵੀ ਕੰਮ ਕੀਤਾ ਹੋਇਆ, ਉਹਨੂੰ ਆਪਾਂ ਦੱਸ ਸਕਦੇ ਹਾਂ। ਕੋਈ ਐਗਜ਼ਾਮਪਲ ਤੁਹਾਡੇ ਮਾਈਂਡ ਵਿੱਚ ਆ ਰਿਹਾ ਹੋਵੇ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਸ਼ੇਅਰ ਕਰਿਓ, ਠੀਕ ਹੈ ਜੀ। ਹੁਣ ਐਸੇ ਕੰਮ ਜੋ ਆਪਾਂ ਪਾਸਟ ਵਿੱਚ ਨਹੀਂ ਕੀਤੇ, ਸਮਾਂ ਬੀਤ ਗਿਆ ਲੇਕਿਨ ਆਪਾਂ ਨਹੀਂ ਕੀਤੇ, ਇਸ ਚੀਜ਼ ਨੂੰ ਦੱਸਣਾ ਹੋਵੇ। ਐਗਜ਼ਾਮਪਲ ਕੀ ਹੈ? ਮੈਂ ਕੱਲ ਮਾਰਕੀਟ ਨਹੀਂ ਗਿਆ ਸੀ, ਮੈਂ ਆਫਿਸ ਨਹੀਂ ਗਿਆ ਸੀ, ਕੱਲ ਮੈਂ ਰਾਤ ਨੂੰ ਖਾਣਾ ਨਹੀਂ ਖਾਧਾ, ਉਹਨੇ ਮੈਨੂੰ ਫੋਨ ਹੀ ਨਹੀਂ ਕੀਤਾ, ਉਹ ਮੇਰੇ ਕੋਲ ਨਹੀਂ ਆਇਆ, ਉਹਨੇ ਮੇਰੀ ਹੈਲਪ ਨਹੀਂ ਕੀਤੀ, ਪਾਪਾ ਨੇ ਮੈਨੂੰ ਪੈਸੇ ਨਹੀਂ ਦਿੱਤੇ, ਮੰਮਾ ਨੇ ਟੀਵੀ ਨਹੀਂ ਦੇਖਿਆ, ਮੈਂ ਇਹ ਮੂਵੀ ਨਹੀਂ ਦੇਖੀ ਸੀ। ਸੋ ਐਸੇ ਕੰਮ ਜੋ ਆਪਾਂ ਨਹੀਂ ਕੀਤੇ, ਕਿਸੇ ਨੇ ਵੀ ਨਹੀਂ ਕੀਤੇ, ਚਾਹੇ ਉਹ ਸਿੰਗਲ ਪਰਸਨ ਹੋਵੇ, ਚਾਹੇ ਉਹ ਫਸਟ ਪਰਸਨ ਹੋਵੇ, ਚਾਹੇ ਇੱਕ ਤੋਂ ਜ਼ਿਆਦਾ ਹੋਣ, ਸਾਰਿਆਂ ਦੇ ਲਈ ਸੇਮ ਸਟਰਕਚਰ ਯੂਜ਼ ਹੋਏਗਾ। ਉਹ ਸਟਰਕਚਰ ਕੀ ਹੈ? ਕੋਈ ਵੀ ਜੋ ਵੀ ਕਰਤਾ ਹੈ, ਜਿਵੇਂ ਕਿ ਆਈ, ਠੀਕ ਹੈ ਜੀ, ਔਰ ਉਹਦੇ ਨਾਲ ਆਪਾਂ ਲਗਾਵਾਂਗੇ did not, did not ਔਰ ਵਰਬ ਦੀ ਫਸਟ ਫਾਰਮ ਲਗਾਵਾਂਗੇ। ਹੁਣ ਯਾਦ ਰੱਖਿਓ, ਜਦੋਂ ਆਪਾਂ did not ਲਗਾਉਣਾ ਹੈ, ਕੋਈ ਵੀ ਕੰਮ ਨਹੀਂ ਕਰਨਾ, ਫਿਰ ਆਪਾਂ ਫਸਟ ਫਾਰਮ ਲਗਾਵਾਂਗੇ, ਅਦਰਵਾਈਜ਼ ਆਪਾਂ ਸੈਕੰਡ ਫਾਰਮ ਹੀ ਲਗਾਵਾਂਗੇ ਹਮੇਸ਼ਾ। ਕਿਉਂ? ਉਹਦਾ ਇੱਕ ਰੀਜ਼ਨ ਹੈ। ਪਤਾ ਕਿਵੇਂ ਲੱਗੇਗਾ ਫਿਰ ਇਹ ਸੈਂਟੈਂਸ ਪਾਸਟ ਦਾ ਹੈ? ਕਿਉਂਕਿ ਫਸਟ ਫਾਰਮ ਲੱਗ ਰਹੀ ਹੈ। ਨਾਰਮਲੀ ਫਸਟ ਫਾਰਮ ਆਪਾਂ ਪ੍ਰੈਜ਼ੈਂਟ ਵਿੱਚ ਲਗਾਉਂਦੇ ਹਾਂ, ਸੈਕੰਡ ਫਾਰਮ ਲੱਗੀ ਹੋਏਗੀ ਤੇ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਪਾਸਟ ਦੀ ਕੋਈ ਗੱਲ ਹੈ। ਲੇਕਿਨ ਇਸ ਸੈਂਟੈਂਸ ਵਿੱਚ ਕਿਵੇਂ ਪਤਾ ਲੱਗੇਗਾ ਕਿ ਇਹ ਪਾਸਟ ਦੀ ਗੱਲ ਹੈ? ਮੈਂ ਸਕੂਲ ਨਹੀਂ ਗਿਆ ਸੀ, ਮੈਂ ਖਾਣਾ ਨਹੀਂ ਖਾਧਾ, ਉਹ ਮੇਰੇ ਘਰ ਨਹੀਂ ਆਇਆ, ਉਹਨੇ ਮੇਰੀ ਹੈਲਪ ਨਹੀਂ ਕੀਤੀ, ਪਾਪਾ ਨੇ ਪੈਸੇ ਨਹੀਂ ਦਿੱਤੇ। ਐਸੇ ਕੰਮ ਕਿਵੇਂ ਪਤਾ ਲੱਗਣਗੇ? ਡਿਡ ਲੱਗਾ ਹੋਇਆ। ਡਿਡ ਆਪਣੇ ਆਪ 'ਚ ਇੱਕ ਸੈਕੰਡ ਫਾਰਮ ਹੈ। ਡਿਡ ਆਪਣੇ ਆਪ ਦੇ ਵਿੱਚ ਇੱਕ ਸੈਕੰਡ ਫਾਰਮ ਹੈ। Do, did, done, second form ਹੈ ਡਿਡ ਆਪਣੇ ਆਪ ਵਿੱਚ। ਸੋ ਆਪਾਂ ਆਲਰੇਡੀ ਇੱਕ ਸੈਕੰਡ ਫਾਰਮ ਲਗਾ ਰਹੇ ਹਾਂ, ਇਸ ਕਰਕੇ ਆਪਾਂ ਦੂਸਰੀ ਸੈਕੰਡ ਫਾਰਮ ਨਹੀਂ ਲਗਾਵਾਂਗੇ। ਇੱਕ english ਦਾ ਇੱਕ ਰੂਲ ਹੁੰਦਾ ਹੈ, ਜਿੱਥੇ ਜਿੱਥੇ ਡਿਡ ਲੱਗਾ ਹੋਏਗਾ ਉੱਥੇ ਸਾਨੂੰ ਫਸਟ ਫਾਰਮ ਹੀ ਲਗਾਣੀ ਪਏਗੀ, ਯਾਦ ਰੱਖਿਓ। ਹੁਣ ਐਗਜ਼ਾਮਪਲ ਦੇਖਦੇ ਹਾਂ, ਜਿਵੇਂ ਕਿ ਉਹਨੇ ਮੇਰੀ ਹੈਲਪ ਨਹੀਂ ਕੀਤੀ ਸੀ। ਹੁਣ ਉਹਨੇ ਮਤਲਬ ਹੀ did not. ਹੁਣ ਆਪਾਂ ਫਸਟ ਫਾਰਮ ਹੀ ਲਗਾਵਾਂਗੇ, ਦੋ ਫਸਟ ਸੈਕੰਡ ਫਾਰਮ ਨਹੀਂ ਲੱਗਣਗੇ, ਯਾਦ ਰੱਖਿਓ। Did already ਲੱਗਾ ਹੋਇਆ, ਇਸ ਕਰਕੇ ਆਪਾਂ ਫਸਟ ਫਾਰਮ ਹੀ ਲਗਾਵਾਂਗੇ, ਠੀਕ ਹੈ ਜੀ। ਮੈਂ ਖਾਣਾ ਨਹੀਂ ਖਾਧਾ ਸੀ, I did not eat dinner. I did not eat dinner, ਠੀਕ ਹੈ ਜੀ। ਉਹ ਸਕੂਲ ਨਹੀਂ ਗਈ, ਉਹ ਯਾਨੀ ਕਿ ਕੋਈ ਲੜਕੀ ਹੈ, she did not go to school.
She did not go to school. ਇਹ ਉਹ ਕੰਮ ਨੇ ਜੋ ਆਪਾਂ ਦੱਸ ਰਹੇ ਹਾਂ ਕਿ ਹੋਏ ਨੇ ਜਾਂ ਨਹੀਂ ਹੋਏ, ਠੀਕ ਹੈ ਜੀ। ਇਹਦੇ ਵਿੱਚ ਕੋਈ ਵੀ ਰੀਜ਼ਨ ਵਗੈਰਾ ਨਹੀਂ, ਕਿਉਂ ਨਹੀਂ ਗਏ, ਕਦੋਂ ਨਹੀਂ ਗਏ, ਉਹ ਵਾਲੇ ਕੰਮ ਨੇ। ਡਬਲਯੂ ਐਚ ਫੈਮਿਲੀ ਵਾਲਾ ਕੋਈ ਵੀ ਵਰਡ ਇਹਦੇ ਯੂਜ਼ ਨਹੀਂ ਹੋ ਰਿਹਾ ਹੈ। What, where, why, when ਵਗੈਰਾ ਵਾਲਾ ਕੋਈ ਵੀ ਵਰਡ ਯੂਜ਼ ਨਹੀਂ ਹੋ ਰਿਹਾ ਹੈ। So make sure simple sentence ਆਪਾਂ ਬਣਾ ਰਹੇ ਹਾਂ ਪਾਸਟ ਵਿੱਚ, ਠੀਕ ਹੈ ਜੀ। ਕੋਈ ਹੋਰ ਐਗਜ਼ਾਮਪਲ, ਜਿਵੇਂ ਕਿ ਮੈਂ ਮੂਵੀ ਨਹੀਂ ਦੇਖੀ ਸੀ, ਕੋਈ ਮੂਵੀ ਸੀ ਮੈਂ ਨਹੀਂ ਦੇਖੀ, I did not watch this movie. ਇਸ ਤਰੀਕੇ ਦੇ ਨਾਲ ਆਪਾਂ ਕੋਈ ਵੀ ਕੰਮ ਨਹੀਂ ਕੀਤਾ ਦੇ ਬਾਰੇ ਆਪਾਂ ਦੱਸ ਸਕਦੇ ਹਾਂ। ਜੇ ਕੋਈ ਕੰਮ ਕੀਤਾ ਹੈ ਤੇ ਆਪਾਂ ਵਰਬ ਦੀ ਸੈਕਿੰਡ ਫਾਰਮ ਲਗਾ ਦਾਂਗੇ ਤੇ ਸੈਂਟੈਂਸ ਨੂੰ ਪੂਰਾ ਕਰ ਦੇਵਾਂਗੇ। I hope ਤੁਹਾਨੂੰ ਸਮਝ ਆ ਰਿਹਾ ਹੋਵੇਗਾ। ਜੇ ਵੀਡੀਓ ਅੱਛੀ ਲੱਗ ਰਹੀ ਹੈ, ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਜੇ ਤੁਹਾਨੂੰ ਕੋਈ ਵੀ ਡਾਊਟ ਹੈ, ਤੁਸੀਂ ਪੁੱਛ ਸਕਦੇ ਹੋ ਔਰ ਇੱਕ ਇੱਕ ਸੈਂਟੈਂਸ ਜ਼ਰੂਰ ਆਪਣੇ ਵੱਲੋਂ ਬਣਾ ਕੇ ਕਮੈਂਟ ਵਿੱਚ ਜ਼ਰੂਰ ਲਿਖਿਓ। Thank you so much. ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।